ਪੰਜਾਬ ਵਿਧਾਨ ਸਭਾ ਚੋਣਾਂ ਨੂੰ ਅਜੇ ਇੱਕ ਸਾਲ ਬਾਕੀ ਹੈ, ਪਰ ਸਿਖਰਲੀ ਲੀਡਰਸ਼ਿਪ ਦੇ ਅੰਦਰ ਤਣਾਅ ਪਹਿਲਾਂ ਹੀ ਵੱਧ ਰਿਹਾ ਹੈ। ਰਾਜਨੀਤਿਕ ਪਾਰਟੀਆਂ ਦੇ ਚੋਟੀ ਦੇ ਨੇਤਾਵਾਂ ਨੇ ਇੱਕ ਦੂਜੇ ਵਿਰੁੱਧ ਆਪਣਾ ਗੁੱਸਾ ਕੱਢਣ ਲਈ A I videos ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋਸ਼ਲ ਮੀਡੀਆ ਤੇ ਸਿਆਸਤਦਾਨਾਂ ਵਿੱਚ ਇਸ ਸਮੇਂ ਇੱਕ ਰਾਜਨੀਤਿਕ A I video ਯੁੱਧ ਚੱਲ ਰਿਹਾ ਹੈ। A I videos ਰਾਹੀਂ ਆਗੂ ਇੱਕ ਦੂਜੇ ਨੂੰ ਅਮਲੀ, ਨਸ਼ੇੜੀ, ਭੰਡ ਅਤੇ ਪਾਗਲ ਵਰਗੇ ਅਪਮਾਨਜਨਕ ਨਾਵਾਂ ਨਾਲ ਬੁਲਾ ਰਹੇ ਨੇ। ਇਹ ਸਿਰਫ ਇੱਕ ਪਾਰਟੀ ਦਾ ਅਭਿਆਸ ਨਹੀਂ ਹੈ। ਆਮ ਆਦਮੀ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਤਿੰਨੋਂ ਪ੍ਰਮੁੱਖ ਪਾਰਟੀਆਂ ਇਸ ਦੇ ਵਿੱਚ ਸ਼ਾਮਲ ਹੋ ਗਈਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ A I video ਵਿਅੰਗ ਸ਼ੁਰੂ ਕੀਤਾ ਸੀ ਅਤੇ ਹੁਣ ਤਿੰਨੋਂ ਪਾਰਟੀਆਂ ਰੋਜ਼ਾਨਾ ਨਵੇਂ ਵੀਡੀਓਜ਼ ਬਣਾ ਕੇ ਪੋਸਟ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਨਾਮ ਤੇ ਇੰਸਟਾਗ੍ਰਾਮ ਤੇ ਇੱਕ ਪੇਜ ਬਣਾਇਆ ਗਿਆ। ਪੇਜ ਨੂੰ ਆਪ ਪੰਜਾਬ A I ਕਿਹਾ ਜਾਂਦਾ ਹੈ ਅਤੇ ਇਸ ਦੀ ਪ੍ਰੋਫਾਈਲ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਹੈ। ਖਾਸ ਗੱਲ ਇਹ ਹੈ ਕਿ ਇਸ ਪੇਜ ਤੇ ਪੋਸਟ ਕੀਤੀਆਂ ਸਾਰੀਆਂ ਰੀਲਾਂ ਆਮ ਆਦਮੀ ਪਾਰਟੀ ਦੇ ਅਧਿਕਾਰਿਤ ਖਾਤਿਆਂ ਤੇ ਵੀ ਅਪਲੋਡ ਕੀਤੀਆਂ ਜਾਂਦੀਆਂ ਨੇ। ਇਸ ਪੇਜ ਤੇ ਕੁੱਲ ਤੇਈ ਵੀਡੀਓਜ਼ ਅਪਲੋਡ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਸੋਲਾਂ ਇਕੱਲੇ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਉਂਦੀਆਂ ਨੇ। ਦੋ ਵੀਡੀਓ ਆਪ ਸਰਕਾਰ ਦੀ ਪ੍ਰਸ਼ੰਸਾ ਕਰਦੀ ਹੈ। ਕੁਝ ਵੀਡੀਓਜ਼ ਰਾਹੁਲ ਗਾਂਧੀ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਰੰਧਾਵਾ ਤੇ ਸਿੱਧੂ ਸਮੇਤ ਕਾਂਗਰਸੀ ਆਗੂਆਂ ਨੂੰ ਨਿਸ਼ਾਨਾ ਬਣਾਉਂਦੀਆਂ ਨੇ। ਇਸ ਇੰਸਟਾਗ੍ਰਾਮ ਪੇਜ ਤੇ ਪਹਿਲਾ ਵੀਡੀਓ ਪੰਦਰਾਂ ਦਸੰਬਰ ਨੂੰ ਅਪਲੋਡ ਕੀਤਾ ਗਿਆ ਸੀ, ਜਿਸ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੂੰ ਇੱਕ ਪੁਆਇੰਟ ਪਚੱਤਰ ਕਿਲੋਮੀਟਰ ਦਾ ਮੁੱਖ ਮੰਤਰੀ ਦੱਸਿਆ ਗਿਆ ਸੀ। ਇੱਕੀ ਦਸੰਬਰ ਤੋਂ ਲਗਾਤਾਰ ਵੀਡੀਓ ਅਪਲੋਡ ਕੀਤੇ ਜਾ ਰਹੇ ਨੇ। ਦੋ ਵੀਡੀਓ ਕਾਂਗਰਸ ਨੇਤਾ ਰਾਹੁਲ ਗਾਂਧੀ ਨੂੰ ਮੁੱਖ ਮੰਤਰੀ ਦੇ ਅਹੁਦੇ ਲਈ ਬੋਲੀ ਲਗਾਉਂਦੇ ਹੋਏ ਦਿਖਾਉਂਦੀਆਂ ਨੇ। ਆਪ ਨੇ ਨਵੇਂ ਸਾਲ ਲਈ ਇੱਕ A I video ਜਾਰੀ ਕੀਤਾ, ਜਿਸ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਬਾਦਲ ਤੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਲ ਨੇ। ਇੱਕ ਐਂਕਰ ਪੁੱਛਦਾ ਹੈ ਕਿ ਮਹਿਮਾਨ ਨਵੇਂ ਸਾਲ ਲਈ ਕੀ ਕਰਨਗੇ। ਇਸ ਵੀਡੀਓ ਵਿੱਚ ਚੰਨੀ ਨੂੰ ਇਹ ਕਹਿੰਦੇ ਹੋਏ ਦਿਖਾਇਆ ਗਿਆ ਕਿ ਉਹ ਬੱਕਰੀਆਂ ਦਾ ਦੁੱਧ ਚੋਣਗੇ। ਮੈਂ ਰਿਕਸ਼ਾ ਚਲਾਇਆ, ਪੈਟਰੋਲ ਪੰਪ ਤੇ ਕੰਮ ਕੀਤਾ ਹੈ ਅਤੇ ਇਸ ਸਾਲ ਚਾਰ ਪੰਜ ਹੋਰ ਨੌਕਰੀਆਂ ਸਿੱਖਣੀਆਂ ਨੇ। ਮੈਨੂੰ ਰਾਜਨੀਤੀ ਵਿੱਚ ਕੋਈ ਭਰੋਸਾ ਨਹੀਂ ਹੈ। ਰਾਜਾ ਵੜਿੰਗ ਨੂੰ ਇਹ ਕਹਿੰਦੇ ਹੋਏ ਦਿਖਾਇਆ ਗਿਆ ਹੈ ਕਿ ਇਸ ਸਾਲ ਉਹ ਆਪਣਾ ਕੁੜਤਾ ਪਜਾਮਾ ਸਿਲਾਈ ਕਰਵਾਉਣਗੇ, ਪਰ ਉਹ ਇਸ ਨੂੰ ਸਿਲਾਈ ਲਈ ਕਿਸੇ ਦਰਜੀ ਨੂੰ ਨਹੀਂ ਰੱਖਣਗੇ। ਆਪਣੇ ਦਿਮਾਗ ਦਾ ਇਲਾਜ ਇੱਕ ਚੰਗੇ ਡਾਕਟਰ ਤੋਂ ਕਰਵਾਉਣਗੇ। ਜੇਕਰ ਕਿਸੇ ਬਾਰੇ ਬੁਰਾ ਭਲਾ ਕਿਹਾ ਜਾਂਦਾ ਹੈ ਤਾਂ ਇਹ ਐਫ ਆਈ ਆਰ ਵੱਲ ਲੈ ਜਾਂਦਾ ਹੈ। ਸੁਖਬੀਰ ਬਾਦਲ ਨੂੰ ਇਹ ਕਹਿੰਦੇ ਹੋਏ ਦਿਖਾਇਆ ਗਿਆ ਹੈ ਕਿ ਉਹ ਨਵੇਂ ਸਾਲ ਵਿੱਚ ਘੱਟ ਸ਼ਰਾਬ ਪੀਣਗੇ। ਉਹ ਅਕਸਰ ਵੱਡੀਆਂ ਗੋਲੀਆਂ ਖਾਂਦੇ ਨੇ ਤੇ ਫਿਰ ਘੱਟ ਉੱਚਾ ਬੋਲਦੇ ਨੇ, ਫਿਰ ਲੋਕ ਉਸ ਨੂੰ ਸੁੱਖਾ ਗੱਪੀ ਕਹਿੰਦੇ ਨੇ। ਅੰਤ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੋਲਦੇ ਹੋਏ ਦਿਖਾਇਆ ਗਿਆ ਕਿ ਉਹਨਾਂ ਵਿੱਚੋਂ ਕਿਸੇ ਨੂੰ ਪੰਜਾਬ ਦੀ ਪਰਵਾਹ ਨਹੀਂ ਹੈ। ਹਰ ਕੋਈ ਆਪਣੇ ਬਾਰੇ ਸੋਚਦਾ ਹੈ, ਕਿਸੇ ਨੂੰ ਨਾ ਤਾਂ ਪੰਜਾਬ ਬਾਰੇ ਸੋਚਣਾ ਹੀ ਪਵੇਗਾ। ਮੈਂ ਪੰਜਾਬ ਬਾਰੇ ਸੋਚਦਾ ਹਾਂ ਤੇ ਭਵਿੱਖ ਦੇ ਵਿੱਚ ਪੰਜਾਬ ਬਾਰੇ ਹੀ ਸੋਚਦਾ ਰਹਾਂਗਾ। ਸ਼੍ਰੋਮਣੀ ਅਕਾਲੀ ਦਲ ਨੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ A I video ਜਾਰੀ ਕੀਤੀ। ਵੀਡੀਓ ਵਿੱਚ ਉਹ ਇਹ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਕਿਸੇ ਨੇ ਮੈਨੂੰ ਮੂਰਖ ਕਿਹਾ, ਕਿਸੇ ਨੇ ਮੈਨੂੰ ਝੰਡਾ ਬਰਦਾਰ ਕਿਹਾ ਅਤੇ ਕਿਸੇ ਨੇ ਮੈਨੂੰ ਸ਼ਰਾਬੀ ਮੁੱਖ ਮੰਤਰੀ ਕਿਹਾ। ਮੈਨੂੰ ਪੰਜਾਬ ਨਾਲ ਪਿਆਰ ਨਹੀਂ, ਮੈਨੂੰ ਸ਼ਰਾਬੀ, ਜਵਾਨੀ ਅਤੇ ਸ਼ਕਤੀ ਨਾਲ ਪਿਆਰ ਹੈ। ਜੋ ਵੀ ਪੰਜਾਬ ਬਾਰੇ ਗੱਲ ਕਰਦਾ ਹੈ, ਉਸ ਨੂੰ ਇੱਕ ਪੈਂਫਲੇਟ ਲਈ ਤਿਆਰ ਰਹਿਣਾ ਚਾਹੀਦਾ ਹੈ। ਨਵੇਂ ਸਾਲ ਤੇ ਆਪ ਤੇ A I video ਦੇ ਜਵਾਬ 'ਚ ਕਾਂਗਰਸ ਨੇ ਇੱਕ ਵੀਡੀਓ ਵੀ ਜਾਰੀ ਕੀਤਾ, ਜਿਸ ਦੇ ਵਿੱਚ C M Bhagwant Mann ਨੂੰ ਦਿਖਾਇਆ ਗਿਆ।
ਕਾਂਗਰਸ ਦੇ A I video ਵਿੱਚ ਇੱਕ ਐਂਕਰ ਸਵਾਲ ਪੁੱਛਦਾ ਹੈ ਕਿ ਮੁੱਖ ਮੰਤਰੀ ਸਾਹਿਬ, ਨਵੇਂ ਸਾਲ ਲਈ ਤੁਹਾਡਾ ਕੀ ਏਜੰਡਾ ਹੈ? ਜਵਾਬ 'ਚ ਮੁੱਖ ਮੰਤਰੀ ਵਜੋਂ ਦਿਖਾਇਆ ਗਿਆ ਵਿਅਕਤੀ ਕਹਿੰਦਾ ਹੈ ਕਿ ਇਸ ਸਾਲ ਮੈਂ ਇਸ਼ਤਿਹਾਰ ਘਟਾਵਾਂਗਾ, ਲੋਕਾਂ ਨੂੰ ਬਿਲਕੁਲ ਵੀ ਚੁਟਕਲੇ ਨਹੀਂ ਸੁਣਾਵਾਂਗਾ ਤੇ ਬੇਰੁਜ਼ਗਾਰਾਂ ਤੇ ਬਿਲਕੁਲ ਵੀ ਲਾਠੀਚਾਰਜ ਨਹੀਂ ਕਰਾਂਗਾ। ਹਾਲਾਂਕਿ ਮੈਂ ਪਿਛਲੇ ਚਾਰ ਸਾਲਾਂ ਤੋਂ ਉਸੇ ਏਜੰਡੇ ਤੇ ਚੱਲ ਰਿਹਾ ਹਾਂ।